ਸਰਦਾਰ ਹਰਵਿੰਦਰ ਸਿੰਘ ਸਰਨਾ ਨੇ ਅੱਜ ਤੋਂ 2 ਦਿਨ ਪਹਿਲਾਂ ਇੱਕ ਬਾਈਟ ਪਾਈ ਮੀਡੀਆ ਦੇ ਅੱਗੇ ਔਰ ਸੋਸ਼ਲ ਮੀਡੀਆ ਦੇ ਉੱਤੇ ਇਸ ਤਰੀਕੇ ਦੇ ਨਾਲ ਵਾਇਰਲ ਕਰਾਇਆ, ਜਿਨੇ ਸਿੱਧਾ ਤੇ ਸਿੱਧਾ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਵੱਲੋਂ ਬਣਾਏ ਗਏ ਆਪਣੀ ਸਲਾਹਕਾਰ ਟੀਮ ਜਿਹੜੀ ਉਹਨਾਂ ਨੇ ਬੁਲਾਈ ਸੀ, ਉਹਨੂੰ ਵੰਗਾਰਨ ਦੀ ਕੋਸ਼ਿਸ਼ ਕੀਤੀ। ਔਰ ਉਹਦੇ ਅਵਜ਼ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਾਸ ਨੇ ਇਹ ਸ਼ਿਕਾਇਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਕੀਤੀ ਔਰ ਕਰਨ ਤੋਂ ਬਾਅਦ ਅਸੀਂ ਉਹਨਾਂ ਕੋਲ ਇਹ ਮੰਗ ਰੱਖੀ ਸੀ ਕਿ ਇਹੋ ਜਿਹੇ ਸ਼ਖਸ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਹੋਂਦ ਨੂੰ ਲਲਕਾਰਦੇ ਨੇ, ਮਗਰ ਇਹ ਦੋਵੇਂ ਭਰਾ ਆਪਣੀ ਹਰਕਤਾਂ ਤੋਂ ਬਾਜ਼ ਨਾ ਆਉਂਦੇ ਹੋਏ ਇਸ ਗੱਲ ਨੂੰ ਹੋਰ ਅੱਗੇ ਤੁਲ ਵਧਾਈ ਜਾ ਰਹੇ ਆ, ਤੁਲ ਦੇਈ ਜਾ ਰਹੇ ਆ। 2 ਦਿਨ ਪਹਿਲਾਂ ਸਰਦਾਰ ਹਰਵਿੰਦਰ ਸਿੰਘ ਸਰਨਾ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਉੱਥੇ ਜਿਹੜੇ ਸਾਹਮਣੇ ਟੀਵੀ ਤੇ ਨਾਲ ਡਿਬੇਟ ਕਰ ਰਹੇ ਸੀ, ਉਹਨਾਂ ਦੇ ਖਿਲਾਫ ਅਪਸ਼ਬਦਾਵਲੀ ਵਰਤੀ ਔਰ ਅਕਾਲ ਤਖਤ ਸਾਹਿਬ ਨੂੰ ਜਿਸ ਤਰੀਕੇ ਦੇ ਨਾਲ ਸਿੱਖ ਪੰਥ ਇਲਾਹੀ ਹੁਕਮ ਮੰਨਦਾ ਹੈ, ਸਾਫ਼ ਮੁਨਕਰ ਹੋਏ ਔਰ ਇਨਕਾਰ ਕੀਤਾ ਕਿ ਮੈਂ ਕਿਸੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਇਲਾਹੀ ਹੁਕਮ ਨਹੀਂ ਮੰਨਦਾ। ਇਹ ਮੁੱਦੇ ਸਾਰੇ ਹਲੇ ਚੱਲਦੇ ਪਏ ਸੀ। ਕੱਲ ਇੱਕ ਟੀਵੀ ਚੈਨਲ ਦੇ ਉੱਤੇ ਦਾਸ ਕੋਲੋਂ ਇਸ ਮੁੱਦੇ ਦੇ ਉੱਤੇ ਜਿਸ ਵਕਤ ਬਾਈਟ ਲੈਣ ਦੀ ਗੱਲ ਕੀਤੀ ਗਈ, ਨਾਲ ਹੀ ਸਰਦਾਰ paramjeet singh sarna, ਜੋ ਅੱਜ ਦੀ ਤਰੀਕ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੈ ਦਿੱਲੀ ਇਕਾਈ ਦਾ ਔਰ ਸਾਬਕਾ ਪ੍ਰਧਾਨ ਵੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਜਿਨ੍ਹਾਂ ਨੂੰ ਆਪਣੀ ਜ਼ਬਾਨ ਦੇ ਉੱਤੇ ਕੋਈ ਲਗਾਮ ਨਾ ਹੋਏ, ਔਰ ਜਿਸ ਵਕਤ ਇਹ ਡਿਬੇਟ ਸ਼ੁਰੂ ਹੁੰਦੀ ਹੈ, ਸਿੱਧਾ ਉਹਨੇ ਮੇਰੇ ਪਰਿਵਾਰ ਦੇ ਉੱਤੇ ਹਮਲਾ ਕਰਨ ਦੀ ਗੱਲ ਕੀਤੀ, ਜਿਹਨੂੰ ਮੈਂ ਸਮਝਦਾ ਕਿ ਉਹਨਾਂ ਦਾ ਸੁਭਾਅ ਹੈ ਕਿ ਉਹਨਾਂ ਦੇ ਅੰਦਰ ਜਿਹੜੀ ਫਰਸਟ੍ਰੇਸ਼ਨ ਹੈ, ਉਹ ਇਸ ਕਦਰ ਤੱਕ ਆ ਚੁੱਕੀ ਹੈ ਕਿ ਉਹਨਾਂ ਨੂੰ ਕਿਸੇ ਵੱਡੇ ਛੋਟੇ ਦਾ, ਮੇਰੇ ਮਰਹੂਮ ਦਾਦਾ ਜੀ ਜਿਨ੍ਹਾਂ ਦੀ ਨੂੰ ਗਏ ਹੋਏ ਅੱਜ 34 35 ਸਾਲ ਹੋ ਗਏ, ਮੈਂ ਉਸ ਬਾਰੇ ਕਦੀ ਪਰਵਾਹ ਨਹੀਂ ਕੀਤੀ ਕਿਉਂਕਿ ਇਹਨਾਂ ਦਾ ਸੁਭਾਅ ਹੈ। ਮਗਰ ਉਸ ਡਿਬੇਟ ਦੇ ਵਿੱਚ ਹੀ ਸਰਦਾਰ paramjeet singh sarna ਇੰਨੀ ਤਲਖੀ ਦੇ ਵਿੱਚ ਆ ਗਏ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨਾਂ ਨੂੰ ਗਾਲਾਂ ਕੱਢਣੀ ਸ਼ੁਰੂ ਕਰਤੀਆਂ, ਸਾਰੇ ਮੈਂਬਰ ਸਾਹਿਬਾਨਾਂ ਨੂੰ ਚੋਰ ਕਹਿਣਾ ਸ਼ੁਰੂ ਕਰਤਾ ਔਰ ਬਿਨਾਂ ਮਤਲਬ ਦੇ ਜਿਹੜੇ ਇਲਜ਼ਾਮਬਾਜ਼ੀਆਂ ਕਰਨੀਆਂ ਸ਼ੁਰੂ ਕੀਤੀਆਂ। ਜਿਸ ਵਕਤ ਦਾਸ ਨੇ ਇਹਦਾ ਇਤਰਾਜ਼ ਕੀਤਾ ਔਰ ਮੈਂ ਟੀਵੀ ਦੇ ਐਂਕਰ ਨੂੰ ਕਿਹਾ ਵੀ ਕਿ ਇਹ ਲੋਕ ਜਿਹੜੇ ਘਰਾਂ ਦੇ ਵਿੱਚ ਬੁਲਾਉਣ ਲਾਇਕ ਨਹੀਂ ਨੇ, ਤੁਸੀਂ ਉਹਨਾਂ ਨੂੰ ਟੀਵੀ ਦੇ ਵਿੱਚ ਬਿਠਾਉਂਦੇ ਹੋ ਔਰ ਇਸ ਤਰੀਕੇ ਦੇ ਨਾਲ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ, ਜੋ ਮੈਂ ਸਮਝਦਾ ਸਮਾਜ ਦੇ ਵਿੱਚ ਕੋਈ ਚੰਗੇ ਘਰ ਦਾ ਪਰਿਵਾਰ ਦੇ ਬੰਦੇ ਕੱਢ ਨਹੀਂ ਸਕਦੇ। ਔਰ ਇਹੋ ਜਿਹੇ ਲੋਕ ਜਿਹੜੇ ਨੇ, ਉਹਨਾਂ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਫੈਸਲਾ ਲਿਆ ਕਿਉਂਕਿ ਜੇ ਅਗਰ ਇਹ ਗੱਲ ਮੇਰੇ ਨਾਲ ਇਕੱਲੇ ਸੰਬੰਧਿਤ ਹੁੰਦੀ ਤੇ ਮੈਂ ਆਪਣੇ ਆਪ ਇਹਦੀ ਲੀਗਲ ਐਕਸ਼ਨ ਲੈਂਦਾ ਔਰ ਜਿਹੜੀ ਲੀਗਲ ਕਾਰਵਾਈ ਮੈਂ ਕਰ ਵੀ ਰਿਹਾ। ਮਗਰ ਜਿਸ ਕੁਰਸੀ ਤੇ ਸੰਗਤ ਨੇ ਸਾਨੂੰ ਚੁਣ ਕੇ ਭੇਜਾ, ਇਹ ਸਾਰੇ ਮੈਂਬਰ ਸਾਹਿਬਾਨ ਅੱਜ ਸਾਹਮਣੇ ਬੈਠੇ ਆ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਇਲੈਕਟਿਡ ਬਾਡੀ ਦੇ ਮੈਂਬਰ ਸਾਹਿਬਾਨ ਜਿਨ੍ਹਾਂ ਦੇ ਵੋਟਾਂ ਸਦਕਾ ਦਾਸ ਨੂੰ ਔਰ ਦਾਸ ਦੇ ਨਾਲ ਬਾਕੀ ਸਾਥੀਆਂ ਨੂੰ ਜਿਹੜੀ ਐਗਜ਼ੈਕਟਿਵ ਬਣਾਉਣ ਦੀ ਇਜਾਜ਼ਤ ਮਿਲੀ, ਬਤੌਰ ਪ੍ਰਧਾਨ, ਬਤੌਰ ਸੀਨੀਅਰ ਮੀਤ ਪ੍ਰਧਾਨ, ਬਤੌਰ ਜਨਰਲ ਸਕੱਤਰ, ਇਹਨਾਂ ਦੇ ਉੱਤੇ ਜੋ ਉਹਨੇ ਕਿੰਤੂ ਪਰੰਤੂ ਕੀਤੀ ਔਰ ਗਾਲਾਂ ਕੱਢੀਆਂ, ਇਹ ਇੱਕ ਪੰਥਕ ਮਰਿਆਦਾ ਦੀ ਉਲੰਘਣਾ ਔਰ ਬੜਾ ਵੱਡਾ ਕਾਂਡ ਕੀਤਾ। ਇਸ ਕਰਕੇ ਅਸੀਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਇੱਕ ਚਿੱਠੀ ਵੀ ਲਿਖ ਰਹੇ ਹਾਂ ਔਰ ਇਸ ਚਿੱਠੀ ਦੇ ਵਿੱਚ ਮੈਂ ਤਾਂ ਹੀ ਸਾਰੇ ਮੈਂਬਰ ਸਾਹਿਬਾਨ ਨੂੰ ਸੱਦਿਆ ਕਿ ਜਿਹੜੇ ਕਹਿੰਦਾ ਹੈ ਕਿ ਬਈ ਤੂੰ ਇਲੈਕਸ਼ਨਾਂ ਨਹੀਂ ਕਰਾਂਦਾ, ਅੱਜ ਤੁਹਾਡੇ ਸਾਹਮਣੇ ਬੈਠੇ ਨੇ ਸਾਰੇ ਮੈਂਬਰ ਸਾਹਿਬਾਨ ਕਿੰਨੀ ਵੱਡੀ ਮੈਜੋਰਟੀ ਦੇ ਵਿੱਚ। ਔਰ ਮੈਂ ਇਹ ਦੱਸਣਾ ਵੀ ਚਾਹੁੰਦਾ ਕਿ ਇਹ ਜਿਹੜਾ ਸਿਗਨੇਚਰ ਸਾਰਿਆਂ ਦੇ ਅਸੀਂ ਕਰਾਵਾਂਗੇ, ਲਾਈਵ ਕਰਾ ਕੇ ਜਥੇਦਾਰ ਸਾਹਿਬ ਨੂੰ ਭੇਜਾਂਗੇ, ਤਾਂ ਕਿ ਕਿਸੇ ਦਬਾਅ ਦੇ ਥੱਲੇ ਜਿਹੜੀ ਤੁਸੀਂ ਕੋਸ਼ਿਸ਼ ਕਰ ਰਹੇ ਹੋ, ਕਿਉਂਕਿ ਇਹਨੇ ਚੈਲੰਜ ਕੀਤਾ ਉੱਥੇ ਕਿ ਜਾ, ਜਿਹੜੇ ਅਕਾਲ ਤਖਤ ਸਾਹਿਬ ਤੇ ਤੂੰ ਜਾਣਾ ਹੈ ਚਲੇ ਜਾ, ਮੈਨੂੰ ਕਿਸੇ ਦੀ ਪਰਵਾਹ ਨਹੀਂ ਹੈ। ਇਹ ਮੈਂ ਸਾਰੀਆਂ ਵੀਡੀਓ ਆਡੀਓ ਤੁਹਾਨੂੰ ਹੁਣੇ ਸੁਣਾਉਣ ਵੀ ਲੱਗਾ। ਔਰ ਜਿਸ ਤਰੀਕੇ ਦੇ ਨਾਲ ਇਹ ਗਾਲਾਂ ਕੱਢੀਆਂ, ਇਹ ਸਮਾਜ ਦੇ ਵਿੱਚ ਇਹੋ ਜਿਹੇ ਬੰਦਿਆਂ ਦਾ ਰਹਿਣਾ, ਇਹੋ ਜਿਹੇ ਬੰਦਿਆਂ ਨੂੰ ਅਹੁਦਿਆਂ ਤੇ ਰੱਖਣਾ, ਇਹ ਬਹੁਤ ਵੱਡੀ ਮੈਂ ਸਮਝਦਾ ਕਿ ਇੱਕ ਗੈਰ ਜ਼ਿੰਮੇਵਾਰੀ ਗੱਲ ਹੈ। ਔਰ ਅਕਾਲੀ ਦਲ ਦੀ ਜਿਹੜੇ ਵੀ ਕਮਾਂਡ ਸੰਭਾਲ ਰਹੇ ਨੇ ਅੱਜ, ਕਿਉਂਕਿ ਪ੍ਰਧਾਨ ਉਹਨਾਂ ਦੇ ਵੀ ਤਨਖਾਹੀਆ ਘੋਸ਼ਿਤ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਐਸੇ ਸ਼ਖਸ ਨੂੰ ਫੌਰਨ ਆਪਣੀ ਕੁਰਸੀ ਤੋਂ ਹਟਾਇਆ ਜਾਏ ਔਰ ਜਥੇਦਾਰ ਸਾਹਿਬ ਨੂੰ ਅਸੀਂ ਬੇਨਤੀ ਕਰਾਂਗੇ ਕਿ ਇਸ ਸ਼ਖਸ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।